ਗੁਰਦਾਸਪੁਰ ਸ਼ਹਿਰ ਦੇ ਪ੍ਰਸਿੱਧ ਸਮਾਜ ਸੇਵੀ ਤੇ ਯੁਵਾ ਨੇਤਾ ਨਰਿੰਦਰ ਭਾਸਕਰ ਨੇ ਕਿਹਾ ਹੈ ਕਿ ਚੇਅਰਮੈਨ ਰਮਨ ਬਹਿਲ ਹੀ ਜਨਤਾ ਦੇ ਅਸਲੀ ਸੇਵਕ ਹਨ। ਉਹਨਾਂ ਨੇ ਕਿਹਾ ਕਿ ਚੇਅਰਮੈਨ ਰਮਨ ਬਹਿਲ ਜੀ ਵੱਲੋਂ ਥੋੜ੍ਹੇ ਸਮੇਂ ਦੇ ਵਿੱਚ ਹੀ ਗੁਰਦਾਸਪੁਰ ਸ਼ਹਿਰ ਦੀਆਂ ਲਗਭਗ ਸਾਰੀਆਂ ਵਾਰਡਾਂ ਦੇ ਵਿੱਚ ਅਨੇਕਾਂ ਵਿਕਾਸ ਕਾਰਜ ਕਰਵਾਏ ਗਏ ਹਨ ਔਰ ਉਹ ਇਹ ਮਹਿਸੂਸ ਕਰਦੇ ਹਨ ਕਿ ਚੇਅਰਮੈਨ ਰਮਨ ਬਹਿਲ ਜੀ ਦੇ ਯਤਨਾਂ ਸਦਕਾ ਗੁਰਦਾਸਪੁਰ ਸ਼ਹਿਰ ਔਰ ਹਲਕਾ ਜਲਦੀ ਵਿਕਾਸ ਪੱਖੋਂ ਪੰਜਾਬ ਦਾ ਨੰਬਰ 1 ਹਲਕਾ ਬਣੇਗਾ। ਅੱਜ ਚੇਅਰਮੈਨ ਰਮਨ ਬਹਿਲ ਜੀ ਵੱਲੋਂ ਝੂਲਣਾ ਮਹਿਲ ਵਿਖੇ 16 ਲੱਖ ਰੁਪਏ ਦੀ ਲਾਗਤ ਦੇ ਨਾਲ ਬਣੇ ਇੱਕ ਵਿਕਾਸ ਕਾਰਜ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਫਿਰ ਨਰਿੰਦਰ ਭਾਸਕਰ ਨੇ ਕਿਹਾ ਕਿ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਚੇਅਰਮੈਨ ਰਮਨ ਬਹਿਲ ਜੀ ਸ਼ਹਿਰ ਦੇ ਵਿਕਾਸ ਲਈ ਆਉਣ ਵਾਲੇ ਸਮੇਂ ਦੇ ਵਿੱਚ ਅਨੇਕਾਂ ਕਰੋੜਾਂ ਰੁਪਏ ਦੇ ਪ੍ਰੋਜੈਕਟ ਲੈ ਕੇ ਆਉਣਗੇ। ਇਸ ਮੌਕੇ ਤੇ ਅਨੇਕਾਂ ਹੋਰ ਸ਼ਖਸੀਅਤਾਂ ਹਾਜ਼ਰ ਸਨ।
ਸਭ ਤੋਂ ਪਹਿਲਾਂ ਬਹਿਲ ਸਾਹਿਬ ਦਾ ਬਹੁਤ ਬਹੁਤ ਕੋਟੀ ਕੋਟੀ ਧੰਨਵਾਦ ਕਿ ਜਿਨ੍ਹਾਂ ਨੇ ਇੱਕ ਇਸ ਇਲਾਕੇ ਦੀ ਬਹੁਤ ਦੇਰ ਤੋਂ ਡਿਮਾਂਡ ਸੀ ਇਸ ਚੀਜ਼ ਦੀ, ਜਿਹੜੀ ਉਹਨਾਂ ਨੇ ਪੂਰੀ ਕੀਤੀ ਔਰ ਉਹ ਇੱਕ ਬਿਲਕੁਲ ਨਿਸਵਾਰਥ ਭਾਵ ਨਾਲ ਲੱਗੇ ਹੋਏ ਨੇ। ਪੂਰੇ ਸ਼ਹਿਰ ਦੀ ਇਸੇ ਤਰ੍ਹਾਂ ਪੂਰੀ ਜਿਹੜੀ ਕਾਇਆ ਕਲਪ ਨੂੰ ਬਦਲਣ 'ਚ ਲੱਗੇ ਹੋਏ ਨੇ। ਹਜੇ ਤੇ ਇਹ ਸ਼ੁਰੂਆਤ ਹੈ। ਇਹ ਤੁਸੀਂ ਛੋਟਾ ਜਿਹਾ ਜਿਹੜਾ ਤੁਸੀਂ ਇਹਨਾਂ ਨੇ ਅੱਜ ਭਵਨ ਬਣਾਇਆ, ਸ਼ੈੱਡ ਬਣਾਇਆ, ਇਹ ਦੁੱਖ ਸੁੱਖ ਦੇ ਵਿੱਚ ਇਸ ਇਲਾਕੇ ਦੇ ਵਿੱਚ ਦੋਵਾਂ ਦੇ ਵਿੱਚ ਇਹ ਕੰਮ ਆਏਗਾ। ਹਜੇ ਤੇ ਸਰ ਤੁਸੀਂ ਹੋਰ ਮਹੀਨੇ 2 ਮਹੀਨੇ ਵੇਖਿਓ ਕਿ ਬਹਿਲ ਸਾਹਿਬ ਨੇ ਹੋਰ ਗੁਰਦਾਸਪੁਰ ਵਾਸਤੇ ਕਿੱਡੇ ਕਿੱਡੇ ਵਧੀਆ ਇਨਫਰਾਸਟ੍ਰਕਚਰ ਲੈ ਕੇ ਆਏ, ਉਹ ਤਿਆਰ ਬੈਠੇ ਨੇ, ਬਸ ਉਹ ਉਦਘਾਟਨ ਲਈ ਉਹ ਬਸ ਉਹਨਾਂ ਦੇ ਕਰਨੇ ਆ। ਔਰ ਮੈਂ ਜ਼ਿਆਦਾ ਨਾ ਕਹਿੰਦੇ ਹੋਏ ਫਿਰ ਮੈਂ ਦੁਬਾਰਾ ਬਹਿਲ ਸਾਹਿਬ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਉਹ ਇਸੇ ਤਰ੍ਹਾਂ ਹੀ ਭਗਵਾਨ ਦੀ, ਰਾਮ ਜੀ ਦੀ ਇਹਨਾਂ ਦੇ ਉੱਤੇ ਕਿਰਪਾ ਬਣੀ ਰਹੇ, ਉਹ ਆਪਣਾ ਮਿਹਰ ਭਰਿਆ ਹੱਥ ਬਹਿਲ ਸਾਹਿਬ ਦੇ ਉੱਤੇ ਰੱਖਣ ਔਰ ਇਸੇ ਤਰ੍ਹਾਂ ਹੀ ਹਰ ਸਮਾਜਿਕ, ਹਰ ਧਾਰਮਿਕ, ਕਿਸੇ ਵੀ ਤਰ੍ਹਾਂ ਦੇ ਉਹ ਕੋਈ ਕੰਮ ਹੋਏ, ਉਹ ਇਸੇ ਤਰ੍ਹਾਂ ਨਿਸਵਾਰਥ ਭਾਵ ਦੇ ਨਾਲ ਇਸੇ ਹਰ ਤਰ੍ਹਾਂ ਲੋਕਾਂ ਦੇ ਕੰਮ ਉਹ ਪੂਰੇ ਕਰਦੇ ਰਹਿਣ।